ਹੜ੍ਹਾਂ ਦੀ ਮਾਰ ਦੇ ਵਿਚਾਲੇ ਮੌਸਮ ਵਿਭਾਗ ਦੇ ਵੱਲੋਂ RED ALERT ਜਾਰੀ ਕੀਤਾ ਗਿਆ ਹੈ। ਪੰਜਾਬ 'ਚ 24 ਘੰਟੇ ਦੇ ਲਈ ਭਾਰੀ ਮੀਂਹ ਦਾ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ। ਦੱਸ ਕੇ ਹਰਿਆਣਾ ਤੇ ਹਿਮਾਚਲ 'ਚ ਵੀ ਹੈਵੀ ਰੇਨ ਦੀ ਚੇਤਾਵਨੀ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਜੰਮੂ ਕਸ਼ਮੀਰ ਦੇ ਲਈ ਵੀ RED ALERT ਜਾਰੀ ਕੀਤਾ ਗਿਆ, ਯਾਨੀ ਕਿ ਅਗਲੇ 24 ਤੋਂ ਲੈ ਕੇ 48 ਘੰਟੇ ਕਾਫੀ ਸੈਂਸਿਟਿਵ ਨੇ। 24 ਘੰਟਿਆਂ 'ਚ ਭਾਰੀ ਤੋਂ ਭਾਰੀ ਮੀਂਹ ਪੈ ਸਕਦਾ ਹੈ। ਹੜ੍ਹਾਂ ਦੀ ਮਾਰ ਝੱਲ ਰਹੇ ਇਲਾਕਿਆਂ 'ਚ ਪਰੇਸ਼ਾਨੀ ਹੋਰ ਜ਼ਿਆਦਾ ਵੱਧ ਸਕਦੀ ਹੈ, ਕਿਉਂਕਿ ਆਲਰੇਡੀ ਜੋ ਕਈ ਇਲਾਕੇ ਨੇ ਜਿਨ੍ਹਾਂ ਦਾ ਅਸੀਂ ਜ਼ਿਕਰ ਕੀਤਾ, ਜਿੱਥੇ ਸਕੂਲ ਵੀ ਪ੍ਰਸ਼ਾਸਨ ਦੇ ਵੱਲੋਂ ਬੰਦ ਕਰ ਦਿੱਤੇ ਗਏ ਨੇ, ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਅਗਲੇ 24 ਤੋਂ ਲੈ ਕੇ 48 ਘੰਟੇ ਹੋਰ ਵੀ ਕਾਫੀ ਸੈਂਸਿਟਿਵ ਨੇ, ਕਿਉਂਕਿ ਮੌਸਮ ਵਿਭਾਗ ਨੇ RED ALERT ਜਾਰੀ ਕੀਤਾ ਹੈ ਕਿ ਜੋ ਸਥਿਤੀ ਹੈ, ਮੌਸਮ ਹੈ, ਹੋਰ ਵੀ ਵਰਸ ਖਰਾਬ ਹੋ ਸਕਦਾ ਹੈ। ਤੇ ਹੜ੍ਹਾਂ ਦੀ ਮਾਰ ਵਿਚਾਲੇ ਮੌਸਮ ਵਿਭਾਗ ਨੇ RED ALERT ਜਾਰੀ ਕੀਤਾ ਹੈ। ਹਰਿਆਣਾ ਵਾਸਤੇ ਵੀ RED ALERT ਹੈ, ਇਸ ਦੇ ਨਾਲ ਹੀ ਜੰਮੂ ਕਸ਼ਮੀਰ ਦੇ ਲਈ ਵੀ RED ALERT ਜਾਰੀ ਕੀਤਾ ਹੈ। ਅਗਲੀ 24 ਘੰਟਿਆਂ 'ਚ ਭਾਰੀ ਤੋਂ ਭਾਰੀ ਮੀਂਹ ਪੈ ਸਕਦੀ ਹੈ। ਜੋ ਥਾਵਾਂ ਜਿੱਥੇ ਆਲਰੇਡੀ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉੱਥੇ ਜੋ ਸਿਚੁਏਸ਼ਨ ਹੈ ਆਉਣ ਵਾਲੇ ਟਾਈਮ 'ਚ ਅਗਲੇ 24 ਤੋਂ 48 ਘੰਟੇ ਹੋਰ ਵੀ ਸੈਂਸਿਟਿਵ ਹੋ ਸਕਦੇ ਨੇ, ਕਿਉਂਕਿ ਲਗਾਤਾਰ ਪਹਾੜਾਂ 'ਚ ਮੀਂਹ ਪੈ ਰਿਹਾ ਹੈ, ਜਿਸ ਦਾ ਅਸਰ ਮੈਦਾਨੀ ਇਲਾਕਿਆਂ 'ਚ ਵੀ ਦੇਖਣ ਨੂੰ ਮਿਲ ਰਿਹਾ ਹੈ। ਨਦੀਆਂ, ਨਾਲੇ, ਦਰਿਆ ਪੂਰੇ ਜ਼ਿਆਦਾ ਉਫਾਨ ਤੇ ਨੇ, ਕਿਉਂਕਿ ਉਫਾਨ ਤੇ ਹੋਣ ਕਰਕੇ ਨੇੜਲੇ ਇਲਾਕਿਆਂ ਨੂੰ ਉਹਨਾਂ ਨੇ ਆਪਣੀ ਜੱਦ 'ਚ ਲੈ ਲਿਆ ਹੈ ਤੇ ਅਗਲੇ 24 ਘੰਟੇ ਇਹਨਾਂ ਥਾਵਾਂ ਦੇ ਲਈ ਹੋਰ ਵੀ ਸੈਂਸਿਟਿਵ, ਜਿਸ ਕਰਕੇ ਮੌਸਮ ਵਿਭਾਗ ਨੇ ਕਿਹਾ ਹੈ ਕਿ RED ALERT ਜਾਰੀ ਕੀਤਾ ਹੈ ਕਿ ਆਉਣ ਵਾਲੇ 24 ਘੰਟੇ ਕਾਫੀ ਜ਼ਿਆਦਾ ਸੈਂਸਿਟਿਵ ਨੇ। ਤੇ ਹੜ੍ਹਾਂ ਦੀ ਮਾਰ ਵਿਚਾਲੇ ਮੌਸਮ ਵਿਭਾਗ ਦੇ ਵੱਲੋਂ RED ALERT ਜਾਰੀ ਕੀਤਾ ਗਿਆ ਹੈ। ਪੰਜਾਬ 'ਚ 24 ਘੰਟਿਆਂ 'ਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਦੱਸ ਕੇ ਪੰਜਾਬ ਸਰਕਾਰ ਵੀ ਪੂਰੀ ਅਲਰਟ ਹੈ। ਹੜ੍ਹਾਂ ਦੇ ਨਾਲ ਨਿਪਟਣ ਦੇ ਲਈ ਇੱਕ ਕੰਟਰੋਲ ਰੂਮ ਵੀ ਸਾਬਤ ਕੀਤਾ ਗਿਆ ਹੈ, ਸਥਾਪਿਤ ਕੀਤਾ ਗਿਆ ਹੈ ਜਲੰਧਰ 'ਚ। ਤੇ ਹਰਿਆਣਾ ਤੇ ਹਿਮਾਚਲ ਦੇ ਲਈ ਵੀ ਹੈਵੀ ਜੋ ਅਲਰਟ ਹੈ ਰੇਨ ਦਾ ਜਾਰੀ ਕੀਤਾ ਹੈ ਕਿ RED ALERT ਹੈ। ਜੋ ਆਉਣ ਵਾਲੇ 24 ਘੰਟੇ ਨੇ ਉਹ ਬਹੁਤ ਜ਼ਿਆਦਾ ਸੈਂਸਿਟਿਵ ਨੇ। ਜੰਮੂ ਕਸ਼ਮੀਰ ਦੇ ਲਈ ਵੀ RED ALERT ਜਾਰੀ ਕੀਤਾ ਹੈ। ਜੇ ਮੈਂ ਪਾਰਟਿਕੂਲਰਲੀ ਪੰਜਾਬ ਦਾ ਜ਼ਿਕਰ ਕਰਾਂ ਤੇ ਫਿਰੋਜ਼ਪੁਰ, ਤਰਨਤਾਰਨ, ਫਾਜ਼ਿਲਕਾ ਦੇ ਕਈ ਪਿੰਡ ਇਸ ਦੇ ਨਾਲ ਪ੍ਰਭਾਵਿਤ ਨੇ। ਹੜ੍ਹਾਂ ਦੀ ਮਾਰ ਆਲਰੇਡੀ ਝੱਲ ਰਹੇ ਨੇ, ਕਿਉਂਕਿ ਕਈ ਪਿੰਡ ਤੇ ਟਾਪੂ ਬਣ ਚੁੱਕੇ ਨੇ। ਪਠਾਨਕੋਟ, ਗੁਰਦਾਸਪੁਰ, ਵੱਖ-ਵੱਖ ਥਾਵਾਂ ਤੇ ਕਈ ਪਿੰਡ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਫਿਰੋਜ਼ਪੁਰ ਤੋਂ ਮਨਦੀਪ ਸ਼ਰਮਾ ਲਾਈਵ ਨੇ। ਮਨਦੀਪ, ਮੌਜੂਦਾ ਸਥਿਤੀ ਕੀ ਕੁਝ ਹੈ? ਬੀਤੇ ਕੱਲ ਅਸੀਂ ਸ਼ਾਮ ਨੂੰ ਦੇਖਿਆ ਸੀ ਕਿ ਗੁਰਦੁਆਰੇ ਸਾਹਿਬ 'ਚ ਅਨਾਉਂਸਮੈਂਟ ਕਰਵਾਈ ਜਾ ਰਹੀ ਸੀ ਕਿ ਲੋਕ ਨੇ ਸੁਰੱਖਿਅਤ ਥਾਵਾਂ ਤੇ ਚੱਲ ਜਾਣ। ਕੀ ਹੁਣੇ ਲੇਟੈਸਟ ਵੀ ਕੋਈ ਪਾਣੀ ਛੱਡਿਆ ਗਿਆ ਹੈ? ਕਿਉਂਕਿ ਬੀਤੇ ਕੱਲ 1,84,000 ਕਿਊਸਿਕ ਪਾਣੀ ਛੱਡਿਆ ਗਿਆ ਸੀ।
ਆ ਬਿਲਕੁਲ ਸਰਬਜੋਤ, ਜੇ ਗੱਲ ਕਰੀਏ ਤੇ ਫਿਰੋਜ਼ਪੁਰ ਦੀ ਸਥਿਤੀ ਜਿਹੜੀ ਹੈ ਉਹ ਬਾਰਿਸ਼ ਨੇ ਕਾਫੀ ਖਰਾਬ ਕੀਤੀ ਹੈ, ਕਿਉਂਕਿ ਲਗਾਤਾਰ ਅੱਜ ਤੀਸਰੇ ਦਿਨ ਫਿਰੋਜ਼ਪੁਰ ਦੇ ਵਿੱਚ ਬਾਰਿਸ਼ ਹੋ ਰਹੀ ਹੈ ਔਰ ਇਹ ਬਾਰਿਸ਼ ਕਿਤੇ ਨਾ ਕਿਤੇ ਜਿਹੜੇ ਹੜ੍ਹਾਂ ਨੂੰ ਬਚਾਉਣ ਦੇ ਲਈ ਰਾਹਤ ਕੰਮ ਚੱਲ ਰਿਹਾ, ਭਾਵੇਂ ਉਹ ਬੰਨਾਂ ਦੇ ਨੇ, ਭਾਵੇਂ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣਾ ਜਾਂ ਹੜ੍ਹਾਂ ਦੇ ਲੋਕਾਂ ਨੂੰ ਬੇੜੀਆਂ ਦੇ ਰਾਹੀਂ ਬਾਹਰ ਕਰਨਾ, ਉਹ ਕਿਤੇ ਨਾ ਕਿਤੇ ਕੰਮ ਪ੍ਰਭਾਵਿਤ ਹੋ ਰਹੇ ਨੇ। ਔਰ ਤੇਜ਼ ਬਰਸਾਤ ਅੱਜ ਤੀਸਰੇ ਦਿਨ ਤੋਂ ਹੋ ਰਹੀ ਹੈ ਔਰ ਉੱਪਰੋਂ ਜਿਹੜਾ ਪਹਾੜੀ ਇਲਾਕਿਆਂ 'ਚ ਬਾਰਿਸ਼ ਹੋ ਰਹੀ ਹੈ, ਉਸ ਦਾ ਪਾਣੀ ਹੈ ਉਹ ਡੈਮ ਤੋਂ ਹੁਣ ਛੱਡਿਆ ਗਿਆ। ਜਿਹੜਾ ਡੈਮ ਤੋਂ ਪਾਣੀ ਸਤਲੁਜ ਦਰਿਆ ਦਾ ਤੇ ਬਿਆਸ ਦਰਿਆ ਦਾ ਪਾਣੀ ਜਿਹੜਾ ਹੈ ਉਹ ਹਰੀਕੇ ਹੈੱਡ ਤੇ ਪਹੁੰਚਿਆ ਔਰ ਹਰੀਕੇ ਹੈੱਡ ਤੋਂ ਕੱਲ ਸ਼ਾਮ ਨੂੰ 1,84,000 ਕਿਊਸਿਕ ਪਾਣੀ ਹਰੀਕੇ ਡੈਮ ਤੋਂ ਹੁਸੈਨੀਵਾਲਾ ਡੈਮ ਨੂੰ ਛੱਡਿਆ ਗਿਆ, ਜਿਹੜਾ ਕੁਝ ਹੀ ਘੰਟਿਆਂ ਤੱਕ ਫਿਰੋਜ਼ਪੁਰ ਹੁਸੈਨੀਵਾਲਾ ਪਹੁੰਚਣ ਵਾਲਾ ਹੈ। ਔਰ ਇਸ ਦੀ ਮਾਰ ਜਿਹੜੀ ਹੈ ਉਹ ਲਗਾਤਾਰ ਪਾਣੀ ਦੀ ਵੱਧਦੀ ਜਾ ਰਹੀ ਹੈ। ਰਾਤ ਨੂੰ ਜਦੋਂ News18 ਦੀ ਖਬਰ ਚੱਲੀ ਕਿ 1,84,000 ਕਿਊਸਿਕ ਪਾਣੀ ਜਿਹੜਾ ਹੈ ਉਹ ਛੱਡਿਆ ਗਿਆ ਔਰ ਟੈਂਡੀ ਵਾਲਾ ਪਿੰਡ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ, ਕਿਉਂਕਿ ਪਿੰਡ ਵਾਲਿਆਂ ਵਾਸਤੇ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇੱਕ ਆਰਜੀ ਬੰਨ ਬਣਾਇਆ ਗਿਆ ਸੀ, ਪਰ ਉਸ ਆਰਜੀ ਬੰਨ ਨੂੰ ਵੀ ਸਤਲੁਜ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਟੈਂਡੀ ਵਾਲਾ ਨੂੰ ਰਾਤ ਸਤਲੁਜ ਦੀ ਜਿਹੜੀ ਹੈ ਉਹ ਹੜ੍ਹਾਂ ਦੀ ਸਥਿਤੀ ਬਣਨ ਲੱਗ ਪਈ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾਈ ਤੇ ਪਿੰਡਾਂ ਨੂੰ ਖਾਲੀ ਕਰਨ ਦੇ ਆਦੇਸ਼ ਦਿੱਤੇ। ਰਾਤ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਪਹੁੰਚੇ, ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ ਔਰ ਪਿੰਡਾਂ ਵਾਲਿਆਂ ਨੂੰ ਅਪੀਲ ਕੀਤੀ ਕਿ ਪਿੰਡ ਛੱਡ ਕੇ ਇੱਥੋਂ ਖਾਲੀ ਕਰਕੇ ਤੁਸੀਂ ਉੱਚੇ ਇਲਾਕਿਆਂ ਤੇ ਨਿਕਲ ਜਾਓ। ਪਰ ਰਾਤ ਲੋਕ ਵੀ ਇੱਕਦਮ ਪਰੇਸ਼ਾਨ ਹੋ ਗਏ ਔਰ ਲੋਕ ਕਈ ਹੀ ਜਿਹੜੇ ਰਾਤ ਨੂੰ ਉੱਥੋਂ ਪਲਾਇਨ ਕਰ ਚੁੱਕੇ ਨਿਕਲੇ, ਪਰ ਕਈ ਲੋਕ ਉੱਥੇ ਫਸ ਕੇ ਰਹਿ ਗਏ ਆ। ਪਾਣੀ ਲਗਾਤਾਰ ਵਧਦਾ ਜਾ ਰਿਹਾ, ਉੱਤੋਂ ਥੱਲੇ ਵੀ ਸਤਲੁਜ ਦਾ ਪਾਣੀ ਕਹਿਰ ਮਚਾ ਰਿਹਾ ਤੇ ਉੱਤੋਂ ਬਾਰਿਸ਼ ਦਾ ਪਾਣੀ ਕਹਿਰ ਮਚਾ ਰਿਹਾ। ਰਾਤ ਨੂੰ 1,84,000 ਕਿਊਸਿਕ ਪਾਣੀ ਹੁਸੈਨੀ ਵਾਲਾ ਨੂੰ ਛੱਡਿਆ ਗਿਆ ਹੈ ਹਰੀਕੇ ਹੈੱਡ ਤੋਂ।
ਮਨਦੀਪ, ਕਿੰਨੇ ਕੁ ਪਿੰਡ ਨੇ ਫਿਰੋਜ਼ਪੁਰ ਦੇ ਜੋ ਕਿ ਹੜ੍ਹਾਂ ਦੀ ਮਾਰ ਝੱਲ ਰਹੇ ਨੇ?
ਤੇ ਆ ਬਿਲਕੁਲ ਸਰਬਜੋਤ, 20 ਤੋਂ 25 ਪਿੰਡ ਜਿਹੜੇ ਆ ਪਹਿਲਾਂ ਹੀ ਹੜ੍ਹਾਂ ਦੀ ਮਾਰ 'ਚ ਨੇ ਔਰ ਕਾਲੂ ਵਾਲਾ ਜਿਹੜਾ ਪਿੰਡ ਆ ਉਹ ਪੂਰੀ ਤਰ੍ਹਾਂ ਪਾਣੀ ਨਾਲ ਡੁੱਬ ਚੁੱਕਿਆ ਹੈ, ਲੋਕ ਉੱਥੇ ਫਸੇ ਹੋਏ ਨੇ। ਤੇ ਹੋਰ ਜਿਹੜੇ ਆ ਇਹ ਟੈਂਡੀ ਵਾਲਾ ਤੋਂ ਜਿਹੜਾ ਪਾਣੀ ਮਾਰ ਕਰ ਰਿਹਾ ਜਾਂ ਉਹ ਜਿਹੜੇ 50 ਤੋਂ ਉੱਪਰ ਪਿੰਡ ਜਿਹੜੇ ਆ ਹੁਣ ਪ੍ਰਭਾਵਿਤ ਹੋਣਗੇ। ਔਰ ਐਸਡੀਓ ਇਰੀਗੇਸ਼ਨ ਜਿਹੜੇ ਆ ਉਹਨਾਂ ਨੇ ਰਾਤ ਨੂੰ ਸਾਨੂੰ ਦੱਸਿਆ ਕਿ ਦੋ ਜਗ੍ਹਾ ਤੋਂ ਸਥਿਤੀ ਜਿਹੜੀ ਹੈ ਸਤਲੁਜ ਦੇ ਕਿਨਾਰੇ ਨਾਜ਼ੁਕ ਨੇ। ਇੱਕ ਹਬੀਬ ਕੇ ਜਿਹੜਾ ਪਿੰਡ ਹੈ ਜਿੱਥੋਂ 1988 ਦੇ ਵਿੱਚ ਪਾਣੀ ਆ ਗਿਆ ਸੀਗਾ, ਤੇ ਜੇ ਉਸ ਤੋਂ ਬਾਅਦ ਦੀ ਗੱਲ ਕਰੀਏ ਤੇ ਹੁਣ ਉੱਥੇ ਵੀ ਹਬੀਬ ਕੇ ਵੀ ਜਿਹੜਾ ਤੁਸੀਂ ਬੰਨ ਹੈ ਉਹ ਕਮਜ਼ੋਰ ਹੋ ਰਿਹਾ, ਟੈਂਡੀ ਵਾਲਾ ਤੋਂ ਜਿਹੜਾ ਤੁਸੀਂ ਬੰਨ ਹੈ ਉਹ ਕਮਜ਼ੋਰ ਹੋ ਰਿਹਾ ਔਰ ਜਿਹੜਾ ਬੰਨ ਹੈ ਉਹ ਕਮਜ਼ੋਰ ਹੋਣ ਨੂੰ ਲੈ ਕੇ ਜਿਹੜਾ ਹੁਣ ਹੜ੍ਹਾਂ ਦੀ ਸਥਿਤੀ ਵੱਧ ਸਕਦੀ ਹੈ ਔਰ ਕਈ ਪਿੰਡ ਹੋਰ ਚਪੇਟ ਦੇ ਵਿੱਚ ਆ ਸਕਦੇ ਨੇ ਔਰ ਰਾਹਤ ਕੰਮ ਵੀ ਕਿਤੇ ਨਾ ਕਿਤੇ ਇਹ ਬਰਸਾਤ ਹੋਣ ਨਹੀਂ ਦੇ ਰਹੀ। ਔਰ ਅੱਜ ਤੀਸਰਾ ਦਿਨ ਹੈ ਬਰਸਾਤ ਹੁੰਦਿਆਂ ਔਰ ਲਗਾਤਾਰ ਫਿਰੋਜ਼ਪੁਰ ਦੇ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ, ਹਰ ਪਾਸੇ ਜਲਮਗਨ ਹੈ, ਜਲ ਭਰਾਵ ਹੈ, ਭਾਵੇਂ ਉਹ ਸੜਕਾਂ ਹੋਣ, ਗਲੀਆਂ ਹੋਣ ਜਾਂ ਸਤਲੁਜ ਦੇ ਨਾਲ ਲੱਗਦੇ ਇਲਾਕੇ ਹੋਣ, ਉਹ ਪੂਰੀ ਤਰ੍ਹਾਂ ਪਾਣੀ ਨਾਲ ਉਹ ਭਿੱਜਦੇ ਜਾ ਰਹੇ ਆ, ਫਸਦੇ ਜਾ ਰਹੇ ਆ। ਹਰ ਜਗ੍ਹਾ ਹੜ੍ਹ ਦੀ ਸਥਿਤੀ ਬਣਦੀ ਜਾ ਰਹੀ ਹੈ ਔਰ ਇਹ ਰਾਹਤ ਕਾਰਿਆ ਵੀ ਰੁਕ ਗਏ ਨੇ। ਭਾਵੇਂ ਲੋਕਾਂ ਨੂੰ ਪਿੰਡਾਂ ਦੇ ਵਿੱਚੋਂ ਨਾਵ ਦੇ ਨਾਲ, ਬੋਟਾਂ ਦੇ ਨਾਲ ਬਾਹਰ ਕੱਢਣਾ ਸੀ, ਉਹ ਵੀ ਰੁਕ ਗਿਆ। ਉਹਨਾਂ ਨੂੰ ਰਸਦ ਪਹੁੰਚਾਉਣੀ ਸੀ, ਉਹ ਵੀ ਕੰਮ ਰੁਕ ਗਿਆ। ਬੰਨਾਂ ਨੂੰ ਮਜ਼ਬੂਤ ਕਰਨਾ ਸੀ, ਉਹ ਵੀ ਕੰਮ ਕਿਤੇ ਨਾ ਕਿਤੇ ਰੁਕਿਆ ਪਿਆ। ਔਰ ਬਾਰਿਸ਼ ਜਿਹੜੀ ਹੈ ਉਹ ਉੱਤੋਂ ਰੁਕਣ ਦਾ ਨਾਮ ਨਹੀਂ ਲੈ ਰਹੀ। ਤੀਸਰੇ ਦਿਨ ਅੱਜ ਬਾਰਿਸ਼ ਹੋ ਰਹੀ ਹੈ ਔਰ ਉੱਤੋਂ ਪਾਣੀ ਜਿਹੜਾ ਹਰੀਕੇ ਹੈੱਡ ਵੱਲ ਤੋਂ ਲੈ ਕੇ ਹੁਣ ਹੁਸੈਨੀਵਾਲਾ ਨੂੰ ਛੱਡਿਆ ਗਿਆ 1,84,000 ਕਿਊਸਿਕ, ਉਹ ਪਾਣੀ ਕਿਤੇ ਨਾ ਕਿਤੇ ਵੱਡੀ ਪਰੇਸ਼ਾਨੀ ਵਧਾ ਰਿਹਾ ਹੈ। ਹਾਲਾਂਕਿ ਜਿਹੜਾ ਹੁਸੈਨੀਵਾਲਾ ਦੇ 29 ਗੇਟ ਨੇ, ਇਹਨਾਂ 29 ਗੇਟਾਂ ਦੇ ਵਿੱਚੋਂ 24 ਗੇਟ ਜਿਹੜੇ ਆ ਉਹ ਪਾਣੀ ਅੱਗੇ ਫਾਜ਼ਿਲਕਾ ਨੂੰ, ਪਾਕਿਸਤਾਨ ਨੂੰ, ਜਲਾਲਾਬਾਦ ਨੂੰ, ਮਮਦੋਟ ਨੂੰ ਛੱਡਣ ਦੇ ਲਈ ਅੱਗੇ ਜਾ ਰਿਹਾ, ਪਰ ਉਹ ਇਲਾਕਾ ਵੀ ਪ੍ਰਭਾਵਿਤ ਹੋਵੇਗਾ। ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਦੇ ਸਾਰੇ ਦੇ ਸਾਰੇ ਪਿੰਡ ਜਿਹੜੇ ਆ ਸਤਲੁਜ ਦੇ ਨਾਲ ਲੱਗਦੇ ਆ, ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੋਣਗੇ। ਔਰ ਰਾਤ ADC Fazilka ਉਹਨਾਂ ਵੱਲੋਂ ਵੀ, ਡਾਕਟਰ ਮਨਦੀਪ ਕੌਰ ਵੱਲੋਂ ਵੀ ਦੱਸਿਆ ਗਿਆ ਕਿ ਪਾਣੀ ਤਾਂ ਆਣਾ ਹੀ ਹੈ ਔਰ ਪਾਣੀ ਜਿਹੜਾ ਲਗਾਤਾਰ ਫਿਰੋਜ਼ਪੁਰ ਤੋਂ ਹੁਣ ਫਾਜ਼ਿਲਕਾ ਨੂੰ ਛੱਡਿਆ ਜਾ ਰਿਹਾ ਔਰ ਹੁਸੈਨੀਵਾਲਾ ਤੋਂ ਸਾਰੇ ਗੇਟ ਖੋਲ ਦਿੱਤੇ ਗਏ ਨੇ ਔਰ ਪਾਣੀ ਅਖੀਰ ਤੇ ਜਲਾਲਾਬਾਦ ਤੇ ਫਾਜ਼ਿਲਕਾ ਨੂੰ ਮਾਰ ਕਰੇਗਾ ਜਾਂ ਫਿਰੋਜ਼ਪੁਰ ਨੂੰ ਮਾਰ ਕਰੇਗਾ। ਹੁਣ ਤਬਾਹੀ ਦਾ ਮੰਜ਼ਰ ਜਿਹੜਾ ਨੇੜੇ ਹੈ। ਕੱਲ ਰਾਤ ਜਿਹੜੀ ਹੈ ਉਹ ਕਿਆਮਤ ਦੀ ਰਾਤ ਸੀ, ਕਿਉਂਕਿ 1,84,000 ਕਿਊਸਿਕ ਪਾਣੀ ਜਿਹੜਾ ਉਹ ਸੰਭਾਲਣਾ ਬੜਾ ਮੁਸ਼ਕਿਲ ਸੀ ਔਰ 1,54,000 ਕਿਊਸਿਕ ਪਾਣੀ ਜਿਹੜਾ ਉਹ ਹੁਸੈਨੀਵਾਲਾ ਤੇ ਪਹਿਲਾਂ ਹੀ ਚੱਲ ਰਿਹਾ ਔਰ ਜੇ ਇਹ 50,000 ਹੋਰ ਕਿਊਸਿਕ ਪਾਣੀ ਆਂਦਾ ਤਾਂ ਪੂਰੀ ਤਰ੍ਹਾਂ ਸਤਲੁਜ ਫਲੱਡ ਜ਼ੋਨ 'ਚ ਪਹੁੰਚ ਜਾਏਗੀ। ਹਾਲੇ ਤੱਕ ਲੋ ਫਲੱਡ ਚੱਲ ਰਿਹਾ ਸੀ, ਪਰ ਅੱਜ ਪਾਣੀ ਆਉਣ ਤੋਂ ਬਾਅਦ ਹਾਈ ਅਲਰਟ ਜਿਹੜਾ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਜਾਰੀ ਕਰ ਦਿੱਤਾ ਗਿਆ ਔਰ ਕਈ ਸਕੂਲਾਂ ਨੂੰ ਵੀ ਜਿਹੜਾ ਬੰਦ ਰੱਖਣ ਦੀ ਜਿਹੜੀ ਹਦਾਇਤ ਦਿੱਤੀ ਗਈ ਹੈ ਕਿ ਜਿਹੜੇ ਇਹਨਾਂ ਇਲਾਕਿਆਂ ਦੇ ਪਿੰਡ ਨੇ ਉਹਨਾਂ ਨੂੰ।
ਜੀ ਮਨਦੀਪ, ਜੇ ਹੋਰ ਪਾਣੀ ਛੱਡਿਆ ਗਿਆ ਤੇ ਸਿਚੁਏਸ਼ਨ ਹੋਰ ਵੀ ਖਰਾਬ ਹੋ ਸਕਦੀ ਹੈ। ਬਹੁਤ ਬਹੁਤ ਸ਼ੁਕਰੀਆ ਮਨਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਜਤਿੰਦਰ ਮੋਹਨ ਪਠਾਨਕੋਟ ਤੋਂ ਲਾਈਵ ਜੁੜੇ ਹੋਏ ਨੇ। ਜਤਿੰਦਰ, ਪਠਾਨਕੋਟ ਦੀਆਂ ਮੌਜੂਦਾ ਤਸਵੀਰਾਂ ਕੀ ਕੁਝ ਹੈ, ਕਿਸ ਤਰੀਕੇ ਨਾਲ ਚੱਕੀ ਦਰਿਆ, ਜਲਾਲੀਆ ਦਰਿਆ, ਰਾਵੀ ਦਰਿਆ ਇੱਥੇ ਕਹਿਰ ਮਚਾ ਰਹੇ ਨੇ, ਕਿੰਨੇ ਪਿੰਡ ਜੋ ਨੇ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ, ਕਿਉਂਕਿ ਇਹਤਿਆਤਨ ਪ੍ਰਸ਼ਾਸਨ ਦੇ ਵੱਲੋਂ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਹੈ।
ਜੀ ਸਰ, ਤੁਹਾਨੂੰ ਦੱਸਦੇ ਕਿ ਜਿਹੜੀ ਬਰਸਾਤ ਹੈ ਉਹ ਅੱਜ ਤੀਸਰਾ ਦਿਨ ਹੈ ਜਦੋਂ ਬਰਸਾਤ ਹੈ ਲਗਾਤਾਰ ਚੱਲ ਰਹੀ ਹੈ, ਤੇ ਜਿਸ ਨਾਲ ਚੱਕੀ ਦਰਿਆ ਹੋਵੇ ਚਾਹੇ ਜਲਾਲੀਆ ਦਰਿਆ ਹੋਵੇ, ਉੱਜ ਦਰਿਆ ਹੋਵੇ, ਇਹ ਸਾਰੇ ਦਰਿਆ ਜਿਹੜੇ ਉਹ ਉਫਾਨ ਤੇ ਆ। ਪਰ ਜਿਹੜੀ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬੀਤੇ ਕੱਲ ਤੋਂ ਜਿਹੜਾ ਰਾਵੀ ਦਰਿਆ ਹੈਗਾ ਉਹ ਭਾਰੀ ਉਫਾਨ ਦੇ ਵਿੱਚ ਹੈਗਾ, ਕਿਉਂਕਿ ਰਣਜੀਤ ਸਾਗਰ ਡੈਮ ਦੇ ਜਿਹੜਾ ਫਲੱਡ ਗੇਟ ਹੈ ਉਹ ਸਾਰੇ ਦੇ ਸਾਰੇ ਫਲੱਡ ਗੇਟ ਖੋਲ ਦਿੱਤੇ ਗਏ ਆ, ਜਿਸ ਦੇ ਨਾਲ ਵੱਡਾ ਜਿਹੜਾ ਖਤਰਾ ਜ਼ਰੂਰ ਉਸ ਇਲਾਕੇ ਵਿੱਚ ਬਣਿਆ ਹੋਇਆ ਜਿਹੜੇ ਲੋਕ ਰਾਵੀ ਦਰਿਆ ਦੇ ਕੰਢੇ ਰਹਿੰਦੇ ਨੇ। ਇਸ ਕਾਰਨ ਪ੍ਰਸ਼ਾਸਨ ਵੱਲੋਂ ਵੀ ਸਮੇਂ-ਸਮੇਂ ਤੇ ਕਈ ਫੈਸਲੇ ਲਏ ਜਾ ਰਹੇ ਆ, ਜਿਵੇਂ ਸਕੂਲ ਬੰਦ ਕਰਨ ਦਾ ਪ੍ਰਸ਼ਾਸਨ ਵੱਲੋਂ ਫੈਸਲਾ ਲਿਆ ਗਿਆ।
ਅਜਿਹਾ ਹੀ ਇੱਕ ਮਾਮਲਾ ਕੱਲ੍ਹ ਵੀ ਸਾਹਮਣੇ ਆਇਆ, ਜਿੱਥੇ ਕੁਝ ਲੋਕ ਜਿਹੜੇ ਰਾਵੀ ਦਰਿਆ ਦੇ ਜਿਹੜੇ ਵਿੱਚ ਫਸ ਗਏ ਸਨ, ਜਿਨ੍ਹਾਂ ਨੂੰ ਐਨਡੀਆਰਐਫ ਦੀ ਟੀਮ ਵੱਲੋਂ ਰੈਸਕਿਊ ਕੀਤਾ ਗਿਆ। ਤੇ ਪ੍ਰਸ਼ਾਸਨ ਹੈ ਜਿਹੜਾ ਲਗਾਤਾਰ ਇਹ ਸਾਰੇ ਹੀ ਮਾਮਲੇ ਦੇ ਉੱਤੇ ਨਿਗਾਹ ਬਣਾਏ ਰੱਖਿਆ। ਜੇਕਰ ਗੱਲ ਕਰੀਏ, ਕੈਬਨਿਟ ਮੰਤਰੀ ਆ, ਉਹ ਵੀ ਲਗਾਤਾਰ ਆਪਣੇ ਇਲਾਕੇ ਦੇ ਵਿੱਚ ਦੌਰਾ ਕਰ ਰਿਹਾ। ਅੱਜ ਵੀ ਕੈਬਨਿਟ ਮੰਤਰੀ ਜਿਹੜੇ ਪਠਾਨਕੋਟ ਵਿੱਚ ਆਣਗੇ ਅਤੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਹਨ ਉਹਨਾਂ ਦਾ ਦੌਰਾ ਕਰਨਗੇ। ਇਸ ਦੇ ਨਾਲ ਨਾਲ ਕਿਸਾਨਾਂ ਦੇ ਵੀ ਮੁਸ਼ਕਲਾਂ ਵੱਧ ਰਹੀਆਂ ਨੇ, ਕਿਉਂਕਿ ਕਿਸਾਨਾਂ ਦੀ ਜਿਹੜੇ ਖੇਤਾਂ ਦੇ ਵਿੱਚ ਪਾਣੀ ਇਕੱਠਾ ਹੋ ਚੁੱਕਿਆ ਹੈ। ਕਈ ਬੰਨ ਅਜਿਹੇ ਹਨ ਜਿੱਥੇ ਪਾਣੀ ਹੁਣ ਓਵਰਫਲੋ ਹੋ ਰਿਹਾ, ਪਾਣੀ ਖੇਤਾਂ ਵੱਲ ਨੂੰ ਜਾਵੇਗਾ। ਜੇਕਰ ਉਹ ਬੰਨ ਟੁੱਟ ਜਾਂਦੇ ਨੇ ਤਾਂ ਕਿਸਾਨੀ ਦਾ ਵੀ ਹੋਰ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਹੈ। ਇਸ ਦੇ ਨਾਲ ਰੇਲਵੇ ਟਰੈਕ ਦੀ ਗੱਲ ਕਰ ਲਈਏ, ਚਾਹੇ ਜੇ ਜਲੰਧਰ ਜਿਹੜਾ ਮਾਰਗ ਹੈਗਾ ਉਸ ਨੂੰ ਲੋਕਾਂ ਦੀ ਆਵਾਜਾਈ ਦੇ ਲਈ ਬੰਦ ਕੀਤਾ ਹੋਇਆ ਸੀ। ਇਸ ਦੇ ਨਾਲ ਜੰਮੂ ਨੂੰ ਜਾਣ ਵਾਲੇ ਜਿਹੜਾ ਪੁਲ ਹੈਗਾ ਰਾਵੀ ਦਰਿਆ ਦੇ ਉੱਤੇ ਬਣਿਆ, ਉਸ ਨੂੰ ਵੀ ਵੱਡੇ ਜਿਹੜੇ ਹੈਵੀ ਵਹੀਕਲਸ ਹੈਗੇ ਆ ਉਸ ਦੇ ਲਈ ਵੀ ਬੰਦ ਕੀਤਾ ਗਿਆ ਹੈ। ਮਤਲਬ ਕੁੱਲ ਮਿਲਾ ਕੇ ਗੱਲ ਕਰੀਏ ਤੇ ਪਠਾਨਕੋਟ ਦੇ ਲੋਕ ਹੈ ਜਿਹੜਾ ਪੂਰੀ ਤਰ੍ਹਾਂ ਇਸ ਬਰਸਾਤ ਦੀ ਆਫਤ ਦੀ ਮਾਰ ਝੇਲ ਰਹੇ ਨੇ। ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਾਰੋਬਾਰ ਲੋਕਾਂ ਦੇ ਬੰਦ ਹੋਏ ਪਏ ਨੇ। ਨਾ ਸਿਰਫ ਵੱਡੀ ਥਾਵਾਂ ਤੇ, ਨਾ ਸਿਰਫ ਦਰਿਆਵਾਂ ਦੇ ਕੰਢੇ, ਬਲਕਿ ਹੁਣ ਜਿਹੜੀ ਇਸ ਬਰਸਾਤ ਦੀ ਮਾਰ ਹੈ ਛੋਟੀ ਗਲੀਆਂ ਦੇ ਵਿੱਚ ਵੀ ਕਈ ਅਜਿਹੀਆਂ ਗਲੀਆਂ ਹਨ ਜਿਹੜੀਆਂ ਪੂਰੀ ਤਰ੍ਹਾਂ ਧੱਸ ਗਈਆਂ, ਕਈ ਮਕਾਨ ਡਿੱਗ ਗਏ, ਕਈ ਜਿਹੜੇ ਪਸ਼ੂ ਹੈਗੇ ਆ ਉਹ ਇਸ ਪਾਣੀ ਵਿੱਚ ਬਹਿ ਗਏ ਅਤੇ ਪੂਰੀ ਤਰ੍ਹਾਂ ਕੁਦਰਤ ਦੀ ਜਿਹੜੀ ਇਹ ਜਿਹੜੀ ਆਫਤ ਹੈਗੀ ਆ, ਇਹ ਲੋਕਾਂ ਦੀ ਜਿਹੜੀ ਆਮ ਜਿਹੜੀ ਜ਼ਿੰਦਗੀ ਆ ਉਸ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ। ਜੀ ਸਰ।